ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਅੱਜ ਬਣਾਵਾਂਗੇ ਆਪਾਂ ਘੀਆ ਵਾਲੀ ਛੋਲਿਆਂ ਦੀ ਦਾਲ। ਇਸ ਨੂੰ ਹੈਲਦੀ ਦਾਲ ਮੰਨਿਆ ਜਾਂਦਾ, ਅਸੀਂ ਬਣਾਵਾਂਗੇ ਹੈਲਦੀ ਢੰਗ ਨਾਲ। ਆਪਾਂ ਨੇ ਦੋ ਸੌ ਪੰਜਾਹ ਗ੍ਰਾਮ ਛੋਲਿਆਂ ਦੀ ਦਾਲ ਲਈ ਤੇ ਦੋ ਸੌ ਪੰਜਾਹ ਗ੍ਰਾਮ ਹੀ ਲਈ ਅਸੀਂ ਘੀਆ। ਆਪਾਂ ਨੇ ਦਾਲ ਨੂੰ ਚੰਗੀ ਤਰ੍ਹਾਂ ਧੋ ਕੇ ਤਿਆਰ ਕਰਕੇ ਰੱਖ ਲਿਆ। ਬੜੇ ਸਾਈਜ਼ ਦੇ ਇੱਕ ਟਮਾਟਰ ਲਿਆ, ਉਹਨੂੰ ਛੋਟੇ ਪੀਸਾਂ ਦੇ ਵਿੱਚ ਕੱਟ ਲਿਆ ਤੇ ਨਾਲ ਆਪਾਂ ਨੇ ਸੁੱਕੇ ਮਸਾਲੇ ਤਿਆਰ ਕਰ ਲਏ। ਇੱਕ ਚਮਚ ਲਿਆ ਆਪਾਂ ਨੇ ਜੀਰੇ ਦਾ, ਅੱਧਾ ਚਮਚ ਲਿਆ ਕਸੂਰੀ ਮੇਥੀ ਦਾ, ਇੱਕ ਚਮਚ ਲਿਆ ਹਲਦੀ ਪਾਊਡਰ, ਇੱਕ ਚਮਚ ਲਿਆ ਨਮਕ, ਇੱਕ ਚਮਚ ਲਿਆ ਧਨੀਆ ਪਾਊਡਰ। ਤੇ ਅਸੀਂ ਘੀਆ ਨੂੰ ਚੰਗੀ ਤਰ੍ਹਾਂ ਛਿੱਲ ਕੇ ਧੋ ਕੇ ਤਿਆਰ ਕਰ ਲਿਆ। ਅਦਰਕ, ਹਰੀ ਮਿਰਚ, ਲਸਣ, ਇਹਨਾਂ ਦਾ ਆਪਾਂ ਨੇ ਪੇਸਟ ਬਣਾ ਲਿਆ। ਇੱਕ ਚਮਚ ਲਿਆ ਅਸੀਂ ਦੇਗੀ ਮਿਰਚ। ਦੇਗੀ ਮਿਰਚ ਜਿਹੜੀ ਦਾਲ ਦਾ ਕਲਰ ਹੈ ਉਹਨੂੰ ਚੇਂਜ ਕਰਦੀ ਹੈ ਤੇ ਦੇਖਣ ਵਿੱਚ ਬਹੁਤ ਹੀ ਵਧੀਆ ਲੱਗਦੀ ਤੇ ਖਾਣ ਵਿੱਚ ਵੀ ਸਵਾਦਿਸ਼ਟ ਹੋ ਜਾਂਦੀ ਹੈ। ਹੁਣ ਲਾਵਾਂਗੇ ਆਪਾਂ ਤੜਕਾ। ਅਸੀਂ ਅੱਧੀ ਕੜਛੀ ਸਰ੍ਹੋਂ ਦੇ ਤੇਲ ਦੀ ਲਈ, ਉਹਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ। ਗਰਮ ਕਰਕੇ ਹੁਣ ਅਸੀਂ ਉਹਦੇ ਵਿੱਚ ਇੱਕ ਚਮਚ ਹੈ ਜਿਹੜਾ ਆਪਣਾ ਜੀਰਾ ਪਾ ਦਿੱਤਾ, ਤਾਂ ਜੀਰੇ ਨੂੰ ਅਸੀਂ ਹਲਕਾ ਜਿਹਾ ਭੁੰਨਾਂਗੇ ਜਦੋਂ ਤੱਕ ਉਹ ਬਰਾਊਨ ਨਹੀਂ ਹੁੰਦਾ। ਤੇ ਨਾਲ ਹੀ ਹੁਣ ਪਾਵਾਂਗੇ ਆਪਾਂ ਪੇਸਟ, ਅਦਰਕ, ਹਰੀ ਮਿਰਚ ਤੇ ਲਸਣ, ਇਹਦਾ ਆਪਾਂ ਨੇ ਪੇਸਟ ਬਣਾ ਲਿਆ। ਇਹ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਜਦੋਂ ਹਲਕਾ ਜਿਹਾ ਇਹਨੂੰ ਆਪਾਂ ਬਰਾਊਨ ਕਰ ਲੈਣਾ, ਫਿਰ ਇਹਦੇ ਨਾਲ ਹੀ ਪਾਵਾਂਗੇ ਆਪਾਂ ਟਮਾਟਰ। ਇਹ ਦਾਲ ਆ ਜਿਹੜੀ ਬਣ ਕੇ ਬਹੁਤ ਹੀ ਸਵਾਦਿਸ਼ਟ ਹੁੰਦੀ ਹੈ। ਜੇ ਤੁਹਾਨੂੰ ਮੇਰੇ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਤਾਂ ਇੱਕ ਵਾਰ ਇੱਕ ਵਾਰੀ ਆਪ ਵੀ ਜ਼ਰੂਰ ਬਣਾਇਓ। ਤੇ ਹੁਣ ਆਪਾਂ ਨੇ ਪਾਇਆ ਬਰੀਕ ਕੱਟਿਆ ਹੋਇਆ ਇੱਕ ਪਿਆਜ਼। ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਇਸ ਨੂੰ ਆਪਾਂ ਨੇ ਬਰਾਊਨ ਕਰਨਾ, ਹਲਕਾ ਜਿਹਾ ਬਰਾਊਨ ਕਰਨਾ। ਜਦੋਂ ਪਿਆਜ਼ ਬਰਾਊਨ ਹੋ ਜਾਊ, ਫਿਰ ਆਪਾਂ ਪਾਵਾਂਗੇ ਟਮਾਟਰ। ਇਹ ਹੈਲਦੀ ਦਾਲ ਆ, ਇਹ ਸਾਡੇ ਸਰੀਰ ਵਾਸਤੇ ਬਹੁਤ ਹੀ ਜ਼ਰੂਰੀ ਹੈ, ਸਾਨੂੰ ਖਾਣੀ ਚਾਹੀਦੀ ਹੈ। ਤੇ ਹੁਣ ਪਾਵਾਂਗੇ ਟਮਾਟਰ। ਟਮਾਟਰ ਨੂੰ ਆਪਾਂ ਥੋੜ੍ਹਾ ਜਿਹਾ ਭੁੰਨਾਂਗੇ, ਜਦੋਂ ਤੱਕ ਪੂਰੀ ਤਰ੍ਹਾਂ ਟਮਾਟਰ ਗਲ ਨਹੀਂ ਜਾਂਦੇ ਉਦੋਂ ਤੱਕ ਆਪਾਂ ਇਹਨਾਂ ਨੂੰ ਹਲਕਾ ਹਲਕਾ ਹਿਲਾਉਂਦੇ ਰਵਾਂਗੇ, ਨਾਲੇ ਭੁੰਨਦੇ ਰਵਾਂਗੇ। ਹੁਣ ਪਾਵਾਂਗੇ ਆਪਾਂ ਦੇਗੀ ਮਿਰਚ। ਮਸਾਲਾ ਸਾਡਾ ਤਿਆਰ ਹੋ ਗਿਆ। ਦੇਗੀ ਮਿਰਚ ਪਾਵਾਂਗੇ ਤਾਂ ਕਿ ਜਿਹੜਾ ਦਾਲ ਦਾ ਰੰਗ ਉਹ ਬਦਲ ਜਾਵੇ ਤੇ ਦੇਖਣ ਵਿੱਚ ਤੇ ਖਾਣ ਵਿੱਚ ਵੀ ਇਹ ਬਹੁਤ ਹੀ ਸਵਾਦਿਸ਼ਟ ਬਣਦੀ ਹੈ। ਹਾਂਜੀ, ਹੁਣ ਪਾਵਾਂਗੇ ਹਲਦੀ ਪਾਊਡਰ। ਹਲਦੀ ਪਾਊਡਰ ਨੂੰ ਆਪਾਂ ਵੀ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤਾਂ ਕਿ ਇਹ ਆਪਣਾ ਪੂਰਾ ਜਿਹੜਾ ਘੀ ਦੇ ਵਿੱਚ ਮਿਕਸ ਹੋ ਜਾਵੇ। ਹੁਣ ਪਾਇਆ ਅਸੀਂ ਇੱਕ ਚਮਚ ਨਮਕ ਦਾ। ਨਮਕ ਆਪਾਂ ਆਪਣੀ ਲੋੜ ਦੇ ਅਨੁਸਾਰ ਪਾ ਸਕਦੇ ਹਾਂ। ਅਸੀਂ ਇਹਦੇ ਵਿੱਚ ਦੋ ਸੌ ਪੰਜਾਹ ਗ੍ਰਾਮ ਦਾਲ ਦੇ ਵਿੱਚ ਇੱਕ ਚਮਚ ਬੜਾ ਜਿਹੜਾ ਉਹ ਨਮਕ ਦਾ ਪਾਇਆ। ਅੱਧਾ ਚਮਚ ਪਾਇਆ ਸੀ ਕਸੂਰੀ ਮੇਥੀ ਦਾ। ਕਸੂਰੀ ਮੇਥੀ ਸਬਜ਼ੀ ਨੂੰ ਬਹੁਤ ਹੀ ਸਵਾਦਿਸ਼ਟ ਬਣਾਉਂਦੀ ਹੈ। ਤੇ ਇੱਕ ਇੱਕ ਚਮਚ ਪਾਇਆ ਸੀ ਧਨੀਆ ਪਾਊਡਰ।
ਤੇ ਇਹ ਜਿਹੜਾ ਸਾਡਾ ਮਸਾਲਾ ਤਿਆਰ ਹੋ ਗਿਆ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਸਾਡਾ ਜਿਹੜਾ ਮਸਾਲਾ ਭੁੰਨ ਕੇ ਤਿਆਰ ਹੋ ਗਿਆ, ਹੁਣ ਆਪਾਂ ਪਾਵਾਂਗੇ ਘੀਆ। ਘੀਆ ਨੂੰ ਅਸੀਂ ਚੰਗੀ ਤਰ੍ਹਾਂ ਛਿੱਲ ਕੇ, ਧੋ ਕੇ ਛੋਟੇ ਟੁਕੜਿਆਂ ਦੇ ਵਿੱਚ ਕੱਟ ਕੱਟ ਲਿਆ ਤੇ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਧੋ ਲਿਆ। ਹਾਂਜੀ, ਆਪਾਂ ਘੀਆ ਨੂੰ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦੇਣਾ ਤਾਂ ਕਿ ਜਿਹੜੀ ਲੂਣ ਮਿਰਚ ਆ ਉਹ ਘੀਏ ਦੇ ਵਿੱਚ ਚੰਗੀ ਤਰ੍ਹਾਂ ਰਸ ਜਾਵੇ। ਇਹ ਸ ਦਾਲ ਵੀ, ਸਬਜ਼ੀ ਵੀ ਬਹੁਤ ਹੀ ਸਵਾਦਿਸ਼ਟ ਬਣਦੀ ਹੈ। ਇਹਦੇ ਵਿੱਚ ਘੀਏ ਦੀ ਜਗ੍ਹਾ ਜੇ ਆਪਾਂ ਕੱਦੂ ਪਾਈਏ ਤੇ ਉਹ ਵੀ ਬਹੁਤ ਹੀ ਸਵਾਦਿਸ਼ਟ ਬਣਦਾ। ਇਹ ਆਪਣੀ ਮਰਜ਼ੀ, ਆਪਾਂ ਘੀਆ ਵੀ ਪਾ ਸਕਦੇ। ਤੇ ਆਪਾਂ ਨੇ ਪਾਇਆ ਪਾਣੀ। ਆਪਾਂ ਨੇ ਚਾਰ ਕੌਲੀਆਂ ਜਿਹੜੀਆਂ ਉਹ ਪਾਣੀ ਦੀਆਂ ਪਾਈਆਂ। ਦਾਲ ਪਾਤੀ, ਦਾਲ ਦੇ ਨਾਲ ਹੀ ਆਪਾਂ ਨੇ ਪਾਣੀ ਪਾਤਾ। ਦੇਖੋ, ਦਾਲ ਆ ਜਿਹੜੀ ਸਾਡੇ ਵਿੱਚ ਪੂਰੀ ਡੁੱਬ ਰਹੀ ਹੈ। ਚਾਰ ਕੌਲੀਆਂ ਅਸੀਂ ਪਾਣੀ ਦੀਆਂ ਪਾਈਆਂ ਤੇ ਪੂਰੀ ਤਰ੍ਹਾਂ ਜਿਹੜੀ ਸਾਡਾ ਪਾਣੀ ਤਿਆਰ ਹੈ, ਨਾ ਵੱਧ ਹੈ ਤੇ ਨਾ ਹੀ ਘੱਟ ਹੈ। ਹੁਣ ਅਸੀਂ ਕੁੱਕਰ ਲਾਤਾ, ਅਸੀਂ ਛੇ ਸੀਟੀਆਂ ਇਹਨੂੰ ਮਰਾਵਾਂਗੇ। ਹਾਂਜੀ, ਅਸੀਂ ਖੋਲ੍ਹ ਕੇ ਦੇਖਿਆ, ਦਾਲ ਸਾਡੀ ਜਿਹੜੀ ਪੂਰੀ ਤਰ੍ਹਾਂ ਘੁਲ ਗਈ, ਘੁਲ ਕੇ ਇਹ ਤਿਆਰ ਹੋ ਗਈ। ਦੇਖੋ, ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗਦੀ ਹੈ ਤੇ ਖਾਣ ਵਿੱਚ ਵੀ ਇਹ ਬਹੁਤ ਹੀ ਸਵਾਦਿਸ਼ਟ ਹੋਊਗੀ। ਜੇ ਤੁਹਾਨੂੰ ਮੇਰੇ ਬਣਾਉਣ ਦਾ ਤਰੀਕਾ ਵਧੀਆ ਲੱਗੇ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਲਈ ਚੈਨਲ ਨੂੰ ਸਪੋਰਟ ਕਰੋ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। Thank you ਜੀ।